ਪਾਈ ਆਸਾ ਮਹੱਲਾ ਪੰਜਵਾਂ ਜਾਂ ਕੈ ਸਿਮਰਣ ਸੁਖ ਨਿਵਾਸ ਭਈ ਕਲਿਆਣ ਦੁਖ ਹੋਤ ਨਾਸ ਫਨ ਦੇ ਕਰਹੁ ਪ੍ਰਭ ਕੇ ਗੁਣ ਗਾਵਹੁ ਸਤਿਗੁਰ ਆਪਨਾ ਸਦ ਸਦਾ ਮਨਾਵਹੁ ਰਹਾਉ ਸਤਿਗੁਰ ਕਾ ਸੱਚ ਸ਼ਬਦ ਕਮਾਵਹੁ ਥਿਰ ਕਰ ਬੈਠੇ ਪ੍ਰਭ ਆਪਣਾ ਪਾਵਹੁ ਪਰ ਕਾ ਬੁਰਾ ਨਾ ਰੱਖੋ ਚੀਤ ਤੁਮਕੋ ਦੁਖ ਨਹੀਂ ਭਾਈ ਮੀਤ ਹਰ ਹਰ ਤੰਤ ਮੰਤ ਗੁਰਦੀਨਾ ਇਹੋ ਸੁਖ ਨਾਨਕ ਅਨੰਦਿਨ ਚੀਨਾ ਆਸਾ ਮਹੱਲਾ ਪੰਜਵਾਂ ਜਿਸ ਨੀਚ ਕੋ ਕੋਈ ਨਾ ਜਾਣੈ ਨਾਮ ਜਪਤ ਉਹ ਚਹੁ ਕੁੰਟ ਮਾਨੈ ਦਰਸ਼ਨ ਮੰਗੋ ਦੇਹ ਪਿਆਰੇ ਤੁਮਰੀ ਸੇਵਾ ਕੌਣ ਕੌਣ ਨਾ ਤਾਰੇ ਰਹਾਉ ਜਾਂ ਕਹਿ ਨਿਕਟਨਾ ਆਵੇ ਕੋਈ ਸਗਲ ਸ੍ਰੇਸ਼ਟ ਓਆ ਕੇ ਚਰਨ ਮਲ ਧੋਈ ਜੋ ਪ੍ਰਾਣੀ ਕਾਹੂ ਨ ਆਵਤ ਕਾਮ ਸੰਤ ਪ੍ਰਸਾਦ ਤਾਂ ਕੋ ਜਪਿਐ ਨਾਮ ਸਾਧ ਸੰਗ ਮਨ ਸੋਵਤ ਜਾਗੇ ਤਬ ਪ੍ਰਭ ਨਾਨਕ ਮੀਠੇ ਲਾਗੇ ਆਸਾ ਮਹੱਲਾ 5ਵਾਂ ਇਕੋ ਏਕੀ ਨੈਨ ਨਿਹਾਰੋ ਸਦਾ ਸਦਾ ਹਰ ਨਾਮ ਸਮਾਰੋ ਰਾਮ ਰਾਮਾ ਰਾਮਾ ਗੁਣ ਗਾਵੋ ਸੰਤ ਪਰਤਾਪ ਸਾਧਕੈ ਸੰਗੀ ਹਰ ਹਰ ਨਾਮ ਧਿਆਵੋ ਰੇ ਰਹਾਉ ਸਗਲ ਸਮਗਰੀ ਜਾਂ ਕੈ ਸੂਤ ਪਰੋਈ ਘਟ ਘਟ ਅੰਤਰ ਰਵਿਆ ਸੋਈ ਓਪਤ ਪਰਲੋਖਿਨ ਮੈਂ ਕਰਤਾ ਆਪ ਅਲੇਪਾ ਨਿਰਗੁਣ ਰਹਿਤਾ ਕਰਨ ਕਾਮ ਨੇ ਅੰਤਰ ਜਾਮੀ ਆਨੰਦ ਕਰੈ ਨਾਨਕ ਕਾ ਸੁਆਮੀ ਆਸਾ ਮਹੱਲਾ ਪੰਜਵਾਂ ਕੋਟ ਜਨਮ ਕੇ ਰਹੇ ਪਵਾਰੇ ਦਲੱਬ ਦੇਹ ਜੀਤੀ ਨਹੀਂ ਹਾਰੇ ਕਿਲ ਬਿਖ ਬਨਾਸੇ ਦੁਖ ਦਰਦ ਦੂਰ ਭਏ ਪਨੀਤ ਸੰਤਨ ਕੀ ਧੂਰ ਰਹਾਉ ਪ੍ਰਭ ਕੇ ਸੰਤ ਉਧਾਰਨ ਜੋਗ ਤਿਸ ਭੇਟੇ ਜਿਸ ਤੁਰ ਸੰਜੋਗ ਮਨ ਆਨੰਦ ਮੰਤਰ ਗੁਰ ਦਿਆ ਤ੍ਰਿਸ਼ਣ 부ਜੀ ਮਨ ਨਿਸ਼ਚਲthਿਆ ਨਾਮ ਪਦਾਰਥ ਨਉ ਨਿਧ ਸਿੱਧ ਨਾਨਕ ਗੁਰ ਤੇ ਪਾਈ ਬੁੱਧ ਆਸਾ ਮਹੱਲਾ ਪੰਜਵਾਂ ਮਿਟੀ ਇਤਿਆਸ ਅਗਿਆਨ ਅੰਧੇਰੇ ਸਾਧ ਸੇਵਾ ਅਗ ਕਟੇ ਕਨੇਰੇ ਸੂਖ ਸਹਿਜ ਆਨੰਦ ਘਣਾ ਗੁਰ ਸੇਵਾ ਤੇ ਭਏ ਮਨ ਨਿਰਮਲ ਹਰ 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 ਨਾਮ ਸੁਨਾ ਰਹਾ ਬਿਨ ਸਿਓ ਮਨ ਕਾ ਮੂਰਖ ਠੀਠਾ ਪ੍ਰਭ ਕਾ ਪਾਣਾ ਲਾਗਾ ਮੀਠਾ ਗੁਰ ਪੂਰੇ ਕੇ ਚਰਨ ਗਹਿ ਕੋਟ ਜਨਮ ਕੇ ਪਾਪ ਲਹੇ ਰਤਨ ਜਨਮ ਇਹੋ ਸਫਲ ਭਇ ਕਹੋ ਨਾਨਕ ਪ੍ਰਭ ਕਰੀ ਮਇਆ ਹਾਸਾ ਮਹੱਲਾ ਪੰਜਵਾ ਸਤ ਗੁਰੇ ਆਪਣਾ ਸਦ ਸਦਾ ਸਮਹਾਰੇ ਗੁਰ ਕੀ ਚਰਨ ਕੇ ਸੰਗ ਝਾਰੇ ਜਾਗ ਰੇ ਮਨ ਜਾਗਨ ਹਾਰੇ ਬਿਨ ਹਾਰੇ ਅਵਰਨਾ ਆਵਸ ਕਾਮਾ ਝੂਠਾ ਮੋਹ ਮਿਥਿਆ ਪਸਾਰੇ ਰਹਾਉ ਗੁਰ ਕੀ ਬਾਣੀ ਸਿਉ ਰਗ ਲਾਏ ਗੁਰ ਕਿਰਪਾਲ ਹੋਏ ਦੁਖ ਜਾਏ ਗੁਰ ਬਿਨ ਦੂਜਾ ਨਾਹੀ ਥਾਉ ਗੁਰਦਾਤਾ ਗੁਰਦੇਵੈ ਨਾਉ ਗੁਰਪਾਰ ਬ੍ਰਹਮ ਪਰਮੇਸ਼ਰ ਆਪ ਹਾਥ ਪੈਰ ਨਾਨਕ ਗੁਰ ਜਾਪ ਆਸਾ ਮਹੱਲਾ 5 ਆਪੇ ਪੇੜ ਬਿਸਥਾਰੀ ਸਾਖ ਆਪਣੀ ਖੇਤੀ ਆਪੇ ਰਾਖ ਜਤ ਕਤ ਪੇਖੋ ਏਕੈ ਓਹੀ ਘਟ ਘਟ ਅੰਤਰ ਆਪੇ ਸੋਈ ਰਹਾਉ ਆਪੇ ਸੂਰ ਕਿਰਨ ਬਿਸਥਾਰ ਸੋਈ ਗੁਪਤ ਸੋਈ ਆਕਾਰ ਸਰਗੁਣ ਨਿਰਗੁਣ ਥਾਪੈ ਨਾਉ ਦੋਹ ਮਿਲ ਏਕੈ ਕੀ ਨੋਠਾ ਕਹੋ ਨਾਨਕ ਗੁਰ ਭ੍ਰਮ ਭਉ ਖੋਇਆ ਅਨੰਦ ਰੂਪ ਸਭ ਨੈਣ ਅਲੋਇਆ ਆਸਾ ਮਹੱਲਾ ਪੰਜਵਾ ਭੁਗਤ ਸਿਆਨ ਪਕਿਸ਼ੂ ਨਾ ਜਾਣਾ ਦਿਨ ਰਹਿਣ ਤੇਰਾ ਨਾਮ ਵਖਾਨਾ ਮੈਂ ਨਿਰਗੁਣ ਗੁਣ ਨਾਹੀ ਕੋਏ ਕਰਨ ਕਰਾਵਨ ਹਾਰ ਪ੍ਰਭ ਸੋਏ ਰਹਾਉ ਮੂਰਖ ਮੁਗਧ ਅਗਿਆਨ ਅਵਿਚਾਰੀ ਨਾਮ ਤੇਰੇ ਕੀ ਆਸ ਮਨ ਧਾਰੀ ਜਪ ਤਪ ਸੰਜਮ ਕਰਮ ਨਾ ਸਾਦਾ ਨਾਮ ਪ੍ਰਭ ਕਾ ਮਨ ਹੈ ਅਰਾਦਾ ਕਿਛੂ ਨਾ ਜਾਨਾ ਮਤ ਮੇਰੀ ਥੋਰੀ ਬਿਨਵਤ ਨਾਨਕ ਓਟ ਪ੍ਰਭ ਤੋਰੀ ਆਸਾ ਮਹੱਲਾ 5ਵਾਂ ਹਰ ਹਰ ਅਖਰ ਦੁਏ ਇਹ ਮਾਲਾ ਜਪਤ ਜਪਤ ਭਏ ਦੀਨ ਦਿਆਲਾ ਕਰੂੰ ਬੇਨਤੀ ਸਤਿਗੁਰੇ ਆਪਣੀ ਕਰ ਕਿਰਪਾ ਰੱਖੋ ਸਰਨਾਈ ਮੋਕੋ ਦੇਹੋ ਹਰੇ ਹਰ ਜਪਨੀ ਰਹਾਉ ਹਰ ਮਾਲਾ ਉਰੇ ਅੰਤਰ ਧਾਰੈ ਜਨਮ ਮਰਨ ਕਾ ਦੁਖ ਨਵਾਰੈ ਹਿਰਦੈ ਸਮਾਲੈ ਮੁਖ ਹਰ ਹਰ ਬੋਲੇ ਸੋ ਜਨ ਇਤੋਤ ਕਤਹਿ ਨਾ ਡੋਲੇ ਕਹੋ ਨਾਨਕ ਜੋ ਰਾਚੈ ਨਾਈ ਹਰ ਮਾਲਾ ਤਾਂ ਕੈ ਸੰਗ ਜਾਏ ਆਸਾ ਮੁਹੱਲਾ ਪੰਜਵਾਂ ਜਿਸ ਕਾ ਸਭ ਕਿਸ ਤਿਸ ਕਾ ਹੋਏ ਤਿਸ ਜਨ ਲੇਪ ਨ ਬਿਆਪੈ ਕੋਈ ਹਰ ਕਾ ਸੇਵਕ ਸਦ ਹੀ ਮੁਕਤਾ ਜੋ ਕਿਛ ਕਰੈ ਸੋਈ ਭਲ ਜਨ ਕੈ ਅਤ ਨਿਰਮਲ ਦਾਸ ਕੀ ਜੁਗਤਾਰਾ ਹਾਉ ਸਗਲ ਤਿਆਗ ਹਰ ਸਰਣੀ ਆਇਆ ਤਿਸ ਜਨ ਕਹਾ ਬਿਆਪੈ ਮਾਇਆ ਨਾਮ ਨਿਧਾਨ ਜਾਕੇ ਮਨ ਮਾਹੀ ਤਿਸ ਕੋ ਚਿੰਤਾ ਸੁਪਨੈ ਨਾਹੀ ਕਹੋ ਨਾਨਕ ਗੁਰ ਪੂਰਾ ਪਾਇਆ ਭਰਮ ਮੋਹ ਸਗਲ ਬਿਨਸਾਇਆ ਆਸਾ ਮਹੱਲਾ ਪੰਜਵਾਂ ਜੋ ਸੋ ਪ੍ਰਸੰਨ ਹੋਇਓ ਪ੍ਰਭ ਮੇਰਾ ਤਾਂ ਦੂਖ ਭਰਮ ਕਹੋ ਕੈਸੇ ਨੇਰਾ ਸੋ ਸੁਨ ਸੁਨ ਜੀਵਾ ਸੋਏ ਤੁਮਾਰੀ ਮੋਹਿ ਨਿਰਗੁਣ ਕੋ ਲੇਹੋ ਉਧਾਰੀ ਰਹਾਉ ਵਿਟ ਗਿਆ ਦੁਖ ਬਸਾਰੀ ਚਿੰਤਾ ਫਲ ਪਾਇਆ ਜਪ ਸਤ ਗੁਰ ਮੰਤਾ ਸੋਈ ਸਤ ਸਤ ਹੈ ਸੋਏ ਸਿਮਰ ਸਿਮਰ ਰਖ ਕੰਠ ਪਰੋਏ ਕਹੋ ਨਾਨਕ ਕੌਨ ਉਹ ਕਰਮਾ ਜਾਂ ਕੈ ਮਨ ਵਸਿਆ ਹਰ ਨਾਮਾ ਆਸਾ ਮਹੱਲਾ ਪੰਜਵਾਂ ਕਾਮ ਕ੍ਰੋਧ ਅਹੰਕਾਰ ਵਗੂਤੇ ਹਰ ਸਿਮਰਨ ਕਰ ਹਰ ਜਨ ਛੂਟੇ ਸੋਏ ਰਹੇ ਮਾਇਆ ਮਦ ਮਾਤੀ ਜਾਗਤ ਭਗਤ ਸਿਮਰਤ ਹਰ ਰਾਤੀ ਰਹਾਉ ਮੋਹ ਭਰਮ ਬਹੁ ਜੋਨ ਪੁਆਇਆ ਅਸਥਿਰ ਭਗਤ ਹਰ ਚਰਨ ਧਿਆਇਆ ਬੰਦਨ ਅੰਧ ਕੂਪ ਗ੍ਰਹਿ ਮੇਰਾ ਮੁਕਤੇ ਸੰਤ ਬੁਝਹਿ ਹਰਨੇਰਾ ਕਹੋ ਨਾਨਕ ਜੋ ਪ੍ਰਭ ਸਰਨਾਈ ਈਹਾ ਸੁਖ ਆਗੈ ਗਤ ਪਾਈ ਹਾਸਾ ਮੋਹੱਲਾ ਪੰਝੁਆ ਤੂੰ ਮੇਰਾ ਤਰੰਗ ਹਮ ਮੀਨ ਤਮਾਰੇ ਤੂੰ ਮੇਰਾ ਠਾਕੁਰ ਹਮ ਤੇਰੇ ਦੁਆਰੇ ਤੂੰ ਮੇਰਾ ਕਰਤਾ ਹਉ ਸੇਵਕ ਤੇਰਾ ਸਰਨ ਗਈ ਪ੍ਰਭ ਗੁਨੀ ਗੇਹ ਰਾਰਾਹਾ ਤੂੰ ਮੇਰਾ ਜੀਵਨ ਤੂੰ ਆਧਾਰ ਤੁਝਹਿ ਪੇਖ ਬਿਗਸੈ ਕੌਲਾਰ ਤੂੰ ਮੇਰੀ ਗਤ ਪਤ ਤੂੰ ਪਰਵਾਨ ਤੂੰ ਸਮਰੱਥ ਮੈਂ ਤੇਰਾ ਤਾਣ ਅਨ ਦਿਨ ਜੱਪਉ ਨਾਮ ਗੁਣਤਾਸ ਨਾਨਕ ਕੀ ਪ੍ਰਭ ਪਹਿ ਅਰਦਾਸ ਹਸਾ ਮੁਹੱਲਾ ਪੰਜਵਾਂ ਰੋਵਨ ਹਾਰੇ ਝੂਠ ਕਮਾਨਾ ਹਸ ਹਸ ਸੋਗ ਕਰਤ ਬੇਗਾਨਾ ਕੋ ਮੂਆ ਕਾਕੇ ਘਰ ਗਾਵਨ ਕੋ ਰੋਵੈ ਕੋ ਹੱਸ ਹੱਸ ਪਾਵਨ ਰਹਾਉ ਬਾਲ ਵਿਵਸਥਾ ਤੇ ਬਿਰਧਾਨਾ ਪਹੁੰਚਨਾ ਮੂਕਾ ਫਿਰ ਪਛਤਾਨਾ ਤ੍ਰਿਹੋ ਗੁਣ ਮਹਿ ਵਰਤੈ ਸੰਸਾਰਾ ਨਰਕ ਸੁਰਗ ਫਿਰ ਫਿਰ ਆਉਤਾਰਾ ਕਹੋ ਨਾਨਕ ਜੋ ਲਾਇਆ ਨਾਮ ਸਫਲ ਜਨਮ ਤਾਂ ਕਾ ਪਰਵਾਨ ਆਸਾ ਮਹੱਲਾ 5ਵਾਂ ਸੋਏ ਰਹੀ ਪ੍ਰਭ ਖਬਰ ਨਾ ਜਾਣੀ ਭੋਰ ਭਇਆ ਬਹੋਰ ਪਛਤਾਨੀ ਪ੍ਰਿਆਇ ਪ੍ਰੇਮ ਸਹਿਜ ਮਨ ਆਨੰਦ ਤਰ ਹੋਰੀ ਪ੍ਰਭ ਮਿਲ ਬੇ ਕੀ ਲਾਲਸਾ ਤਾਂ ਤੇ ਆਲਸ ਕਹਾ ਕਰਉ ਰੀ ਰਹਾਉ ਕਰਮ ਹੈ ਅੰਮ੍ਰਿਤ ਆਣ ਨਸਾਰੇਉ ਖਿਸਰ ਗਇਓ ਭੂਮ ਪਰ ਡਾਰਿਉ ਸਾਧ ਮੋਹੇ ਲਾਦੀ ਹੰਕਾਰੇ ਦੋਸ਼ ਨਾਹੀ ਪ੍ਰਭ ਕਰਨੈ ਹਾਰੇ ਸਾਧ ਸੰਗ ਮਿਟੇ ਭਰਮ ਅੰਧਾਰੇ ਨਾਨਕ ਮੇਲੀ ਸਿਰਜਨ ਹਾਰੇ ਹਾਸਾ ਮਹੱਲਾ ਪੰਜਉਆ ਚਰਨ ਕਮਲ ਕੀ ਆਸ ਪਿਆਰੀ ਜਬ ਕੰਕਰ ਨਸ ਗਏ ਵਿਚਾਰੇ ਤੂੰ ਚੇਤੇ ਆਵਹਿ ਤੇਰੀ ਮਇਆ ਸਿਮਰਤ ਨਾਮ ਸਗਲ ਰੋਗ ਖਿਆ ਰਹਾਉ ਹਨਕ ਦੁਖ ਦੇਵਹਿ ਅਵਰਾ ਕੋ ਪਹੁੰਚਨਾ ਸਖਹਿ ਜਨ ਤੇਰੇ ਕੋ ਦਰਸ ਤੇਰੇ ਕੀ ਪਿਆਸ ਮਨ ਲਾਗੀ ਸਹਿਜ ਆਨੰਦ ਬਸੈ ਬੈਰਾਗੀ ਨਾਨਕ ਕੀ ਅਰਦਾਸ ਸੁਣੀ ਜੈ ਕੇਵਲ ਨਾਮ ਰਿਦੇ ਮਹਿ ਦੀਜੈ ਆਸਾ ਮਹ ਅੱਲਾ